ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਟਾਈਮ ਹੋ ਗਿਆ ਹੈ 11:30 ਦਾ ਤੇ ਇੱਧਰ ਆਪਾਂ ਕੱਪੜੇ ਧੋਣ ਲੱਗੇ ਹੋਏ ਆ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨਾ ਡਬਲ ਕੰਬਲ ਘਰ ਵਿੱਚ ਕਿਵੇਂ ਧੋ ਸਕਦੇ ਹਾਂ, ਸੋ ਵੀ ਸੌਖੇ ਤਰੀਕੇ ਨਾਲ। ਜਿਹੜਾ ਡਬਲ ਕੰਬਲ ਹੁੰਦਾ ਨਾ, ਉਹ ਬਹੁਤ ਜ਼ਿਆਦਾ ਨਾ ਧੋਣਾ ਔਖਾ ਹੁੰਦਾ ਹੈ। ਜਦੋਂ ਆਪਾਂ ਧੋ ਕੇ ਉਹਨੂੰ ਨਿਚੋੜਦੇ ਆ ਨਾ, ਦੋ ਬੰਦੇ ਤਾਂ ਚਾਹੀਦੇ ਹੀ ਚਾਹੀਦੇ ਆ। ਦੇਖੋ ਜੀ, ਨਾਲੇ ਤਾਂ ਡਬਲ ਕੰਬਲ ਭਾਰੀ ਹੁੰਦਾ, ਫਿਰ ਉਹਦੇ ਵਿੱਚ ਜ਼ਿਆਦਾ ਪਾਣੀ ਭਰ ਜਾਂਦਾ ਤੇ ਚੱਕਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ। ਤੁਸੀਂ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਕਿਵੇਂ ਧੋ ਸਕਦੇ ਆ, ਚਲੋ ਜੀ, ਉਹ ਵੀ ਆਪਾਂ ਦੱਸਾਂਗੇ ਤੁਹਾਨੂੰ ਅੱਜ ਮਸ਼ੀਨ ਵਿੱਚ। ਚਲੋ ਜੀ, ਇੱਧਰ ਆਪਾਂ ਨੇ ਸਾਰੀ ਨਾ ਤਿਆਰੀ ਕਰ ਲਿੱਤੀ ਆ, ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਉਨੇ ਆ। ਇੱਧਰ ਆਪਾਂ ਨੇ ਕਿਆ ਕਰਿਆ ਨਾ, ਮਸ਼ੀਨ ਦੇ ਵਿੱਚ ਨਾ ਆਪਾਂ ਨੇ ਗਰਮ ਪਾਣੀ ਪਾ ਲਿਆ ਏ। ਦੇਖੋ ਜੀ, ਗਰਮ ਪਾਣੀ ਦੇ ਨਾਲ ਨਾ ਕੋਈ ਵੀ ਕੱਪੜਾ ਧੋਣਾ ਹੋਵੇ ਨਾ, ਬਹੁਤ ਵਧੀਆ ਨਿਖਰ ਜਾਂਦਾ ਏ। ਤੇ ਆਪਾਂ ਨੇ ਇਹਦੇ ਵਿੱਚ ਗਰਮ ਪਾਣੀ ਪਾ ਲਿਆ ਆਪਣੇ ਕੰਬਲ ਦੇ ਹਿਸਾਬ ਨਾਲ। ਦੇਖੋ ਜੀ, ਇਹ ਹੈਗਾ ਬੇਕਿੰਗ ਸੋਡਾ। ਇਹ ਆਪਾਂ ਖਾਣੇ ਦੇ ਵਿੱਚ ਜਿਵੇਂ ਆਪਾਂ ਪਕੌੜੇ ਵਗੈਰਾ ਬਣਾਉਂਦੇ, ਉਹਦੇ ਵਿੱਚ ਵੀ ਇਹ ਵਰਤਿਆ ਜਾਂਦਾ ਹੈ। ਦੇਖੋ ਜੀ, ਇਹਦੇ ਪਾਉਣ ਨਾਲ ਨਾ ਕੰਬਲ ਦੇ ਵਿੱਚ ਜਿੰਨੀ ਮਰਜ਼ੀ ਮੈਲ ਹੋਵੇ, ਸਾਰੀ ਮੈਲ ਨੇ ਨਾ ਬਾਹਰ ਨਿਕਲ ਜਾਣਾ, ਆਪਣਾ ਕੰਬਲ ਬਹੁਤ ਵਧੀਆ ਸਾਫ਼ ਲੱਗੂਗਾ। ਜਿਵੇਂ ਕਿਨਾਰੀਆਂ ਤੇ ਨਾ ਤਾਂ ਆਪਾਂ ਇਹਦੇ ਵਿੱਚ ਕੋਈ ਬੁਰਸ਼ ਮਾਰ ਸਕਦੇ ਹਾਂ, ਇਹ ਬਿਨਾਂ ਮਿਹਨਤ ਕਰੇ ਤੇ ਦੇਖੋ ਕੰਬਲ ਆਪਣਾ ਇੰਨਾ ਸਾਫ਼ ਹੋ ਜਾਣਾ ਨਾ। ਚਲੋ ਜੀ, ਆਪਾਂ ਹੁਣ ਦੱਸਦੇ ਹਾਂ ਵੀ ਆਪਾਂ ਨੇ ਹੁਣ ਕਿਹੜੀ ਚੀਜ਼ ਪਾਉਣੀ ਆ। ਦੇਖੋ ਜੀ, ਆਪਣੇ ਕੋਲ ਹੈਗਾ ਇਹ ਬੇਕਿੰਗ ਸੋਡਾ। ਇਹ ਤੁਸੀਂ ਨਾ 2 ਚਮਚਿਆਂ ਦੇ ਹਿਸਾਬ ਨਾਲ ਨਾ ਇਹਨੂੰ ਨਾ ਬੇਕਿੰਗ ਸੋਡੇ ਨੂੰ ਨਾ ਵਿੱਚ ਪਾ ਸਕਦੇ ਆ। ਆਪਣਾ ਹੈਗਾ ਇਹ ਡਬਲ ਕੰਬਲ ਆ, ਆਪਾਂ ਨੇ ਇੰਨਾ ਕੁ ਵਿੱਚ ਪਾ ਦਿੱਤਾ ਏ। ਉਸ ਤੇ ਮਗਰੋਂ ਆਪਾਂ ਨੇ ਕੀ ਕਰਨਾ ਏ, ਆਪਣੇ ਕੋਲ ਜਿਹੜੀ ਵੀ ਆਪਾਂ ਘਰ ਦੇ ਵਿੱਚ ਸਰਫ ਵਰਤਦੇ ਆ ਨਾ ਕੱਪੜੇ ਧੋਣ ਵਾਸਤੇ, ਉਹ ਕੰਬਲ ਦੇ ਹਿਸਾਬ ਨਾਲ ਨਾ ਤੁਸੀਂ ਇਹਦੇ ਵਿੱਚ ਸਰਫ ਪਾ ਦੇਣੀ ਆ। ਆਪਣੇ ਕੋਲ ਹੈਗਾ ਡਬਲ ਕੰਬਲ, ਆਪਾਂ ਨੇ ਇਹਦੇ ਵਿੱਚ 2-3 ਮੁੱਠੀਆਂ ਨਾ ਇਸ ਤਰ੍ਹਾਂ ਵੱਧ ਪਾ ਦੇਣੀਆਂ ਸਰਫ ਦੀਆਂ। ਹੁਣ ਇਹਦੇ ਨਾਲ ਕੀ ਕਰਨਾ ਹੈ, ਹੁਣ ਆਪਾਂ ਨੇ ਚਲਾ ਦੇਣੀ ਆ ਮਸ਼ੀਨ ਹੁਣ, ਤਾਂ ਕਿ ਨਾ ਇਹ ਚੰਗੀ ਤਰ੍ਹਾਂ ਨਾ ਸਰਫ ਤੇ ਜਿਹੜਾ ਆਪਾਂ ਨੇ ਵਿੱਚ ਇਹਦੇ ਵਿੱਚ ਜੋ ਵੀ ਸਮਾਨ ਪਾਇਆ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ, ਹੁਣ ਆਪਾਂ ਨੇ ਮਸ਼ੀਨ ਚਲਾ ਦਿੱਤੀ ਹੈ, ਸਰਫ ਤੇ ਬੇਕਿੰਗ ਸੋਡਾ ਨਾ ਆਪਸ ਵਿੱਚ ਐ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਕੰਬਲ ਪਾਉਣਾ ਸਟਾਰਟ ਕਰਦੇ ਹਾਂ। ਦੇਖੋ ਜੀ, ਇਹ ਹੈਗਾ ਮੇਰੇ ਕੋਲ ਹੈਗਾ ਡਬਲ ਕੰਬਲ, ਤੁਹਾਨੂੰ ਆਪਾਂ ਦੱਸਾਂਗੇ। ਇਹਨੂੰ ਆਪਾਂ ਨਾ ਆਏ ਨਹੀਂ ਹੈਗਾ ਵੀ ਸਾਰੇ ਕੰਬਲ ਨੂੰ ਵਿੱਚ ਆਪਾਂ ਨੇ ਵਿੱਚ ਪਾ ਦੇਣਾ ਹੈ। ਇਸ ਤਰ੍ਹਾਂ ਨਾਲ ਨਾ ਫਿਰ ਮਸ਼ੀਨ ਆਪਣੀ ਨਾ ਹੌਲੀ ਹੌਲੀ ਘੁੰਮਦੀ ਹੈ, ਉਹਨੂੰ ਫਿਰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਤੇ ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸਾਂਗੇ। ਤੁਸੀਂ ਕਰਨਾ ਨਾ, ਇਹ ਕੰਬਲ ਨੂੰ ਨਾ ਇੱਕ ਸਾਈਡ ਤੇ ਨਾ ਇਸ ਤਰ੍ਹਾਂ ਫੜ ਕੇ ਨਾ ਇਹਨੂੰ ਨਾ ਪਾਣੀ ਦੇ ਵਿੱਚ ਇਸ ਤਰ੍ਹਾਂ ਡਿੱਪ ਕਰ ਦੇਣਾ ਹੈ। ਜਿਹੜਾ ਉਹਦਾ ਨਾ ਇੱਧਰਲਾ ਹਿੱਸਾ ਹੋਊਗਾ, ਉਹਨੂੰ ਨਾ ਤੁਸੀਂ ਨਾ ਬਸ ਇਸ ਤਰ੍ਹਾਂ ਢੱਕਣ ਲਾ ਕੇ ਨਾ ਇਸ ਤਰ੍ਹਾਂ ਬੰਦ ਕਰ ਦੇਣਾ ਹੈ। ਜਿਹੜਾ ਇਹ ਕੰਬਲ ਹੋਊਗਾ ਨਾ, ਦੇਖੋ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ, ਉਹਨੇ ਬਹੁਤ ਹੀ ਆਸਾਨ ਤਰੀਕੇ ਨਾਲ ਨਾ ਇਸ ਤਰ੍ਹਾਂ ਹੌਲੀ ਹੌਲੀ ਧੋ ਹੋਣਾ ਹੈ।
ਦੇਖੋ, ਨਾਲੇ ਆਪਣੀ ਜਿਹੜੀ ਮਸ਼ੀਨ ਆ ਉਹ ਵੀ ਚੰਗੀ ਤਰ੍ਹਾਂ ਤੇਜ਼ ਘੁੰਮਦੀ ਆ, ਘੁੰਮਣ ਵਿੱਚ ਵੀ ਉਹਨੂੰ ਕੋਈ ਉਹ ਨਹੀਂ, ਪਰੇਸ਼ਾਨੀ ਨਹੀਂ ਆਉਂਦੀ ਹੈਗੀ ਵੀ ਵਜਨ ਹੋਣ ਦੇ ਨਾਲ ਫਿਰ ਮਸ਼ੀਨ ਹੌਲੀ ਹੌਲੀ ਚੱਲਦੀ ਆ। ਦੇਖੋ ਜੀ, ਇਸ ਤਰ੍ਹਾਂ ਨਾਲ ਆਪਣੇ ਕੰਬਲ ਨੇ ਨਾ ਬਹੁਤ ਵਧੀਆ ਧੋ ਹੋ ਜਾਣਾ। ਦੇਖੋ ਜੀ, ਆਪਣਾ ਕੰਬਲ ਨਾ ਕਿੰਨੇ ਸੌਖੇ ਤਰੀਕੇ ਨਾਲ ਧੋ ਹੁੰਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਕੰਬਲ ਜ਼ਰੂਰ ਧੋ ਕੇ ਦੇਖਿਓ। ਜਦੋਂ ਆਪਾਂ ਨੇ ਨਾ ਇਹ ਕੰਬਲ ਧੋ ਹੋ ਗਿਆ ਨਾ, ਜਦੋਂ ਆਪਾਂ ਨੇ ਇਹਦੇ ਵਿੱਚ ਪਾਣੀ, ਸਾਫ਼ ਪਾਣੀ ਪਾਉਣਾ ਹੈ ਸੁਕਾਉਣ ਵਾਸਤੇ, ਉਹ ਵੀ ਤੁਹਾਨੂੰ ਅਗਲਾ ਪ੍ਰੋਸੈਸ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਕੰਬਲ ਕਿਵੇਂ ਧੋ ਸਕਦੇ ਆ। ਮੈਂ ਨਾ ਸਵੇਰੇ ਜਿਹੜੇ ਆਪਾਂ ਘਰ ਦੇ ਵਿੱਚ ਕੰਬਲ ਲੈਂਦੇ ਆ, ਉਹ ਸਵੇਰੇ ਹੀ ਮੈਂ ਧੋ ਕੇ ਸੁੱਕਣੇ ਪਾ ਦਿੱਤੇ ਤੇ ਨਾ ਉਹ ਹਲਕੇ ਕੰਬਲ ਹੁੰਦੇ ਆ, ਉਹਨਾਂ ਤੇ ਇੰਨਾ ਟਾਈਮ ਲੱਗਿਆ ਨਹੀਂ ਹੈਗਾ। ਜਿਹੜਾ ਡਬਲ ਕੰਬਲ ਹੁੰਦਾ ਨਾ, ਇਹ ਜ਼ਿਆਦਾ ਭਾਰੀ ਹੁੰਦੇ, ਇਹਨੂੰ ਫਿਰ ਜ਼ਿਆਦਾ ਟਾਈਮ ਲੱਗਦਾ। ਮੈਂ ਕਿਹਾ ਚਲੋ ਬਾਅਦ ਵਿੱਚ, ਤੇ ਨਾਲੇ ਮੈਂ ਆਪਣੀਆਂ ਭੈਣਾਂ ਨੂੰ ਵੀ ਦੱਸੂੰਗੀ ਵੀ ਕਿਸ ਤਰ੍ਹਾਂ ਉਹ ਵੀ ਘਰ ਦੇ ਵਿੱਚ ਸੌਖੇ ਤਰੀਕੇ ਨਾਲ ਕੰਬਲ ਧੋ ਸਕਦੀਆਂ। ਦੇਖੋ ਜੀ, ਹੁਣ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਇੰਨੀ ਤੇਜ਼ ਧੁੱਪ ਪੈਣ ਲੱਗ ਗਈ ਨਾ, ਤੇ ਬਾਹਰ ਨਿਕਲਣਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਹੁਣ ਤਾਂ। ਆਪਣਾ ਨਾ ਡਬਲ ਬੈੱਡ ਧੋ ਹੋ ਗਿਆ ਏ। ਹੁਣ ਇਹਦਾ ਆਪਾਂ ਨਾ ਸਰਫ ਵਾਲਾ ਪਾਣੀ ਕੱਢ ਦਿੰਨੇ ਆ ਤੇ ਇੱਧਰ ਆਪਾਂ ਨੇ ਨਾ ਪੰਪ ਚਲਾ ਲਿੱਤਾ ਏ। ਇਹ ਬਿਨਾਂ ਨਾ ਹੱਥ ਲਾਏ ਦੇ ਨਾ ਅੱਜ ਤੁਹਾਨੂੰ ਆਪਾਂ ਨੇ ਨਾ ਕੰਬਲ ਧੋ ਕੇ ਦਿਖਾਉਣਾ ਏ। ਕੋਈ ਇਹਨੂੰ ਨਾ ਸੁਕਾਉਣੇ ਦੀ ਲੋੜ ਨਹੀਂ ਹੈਗੀ, ਕੋਈ ਨਿਚੋੜਨੇ ਦੀ ਲੋੜ ਨਹੀਂ ਹੈਗੀ, ਬਹੁਤ ਸੌਖੇ ਤਰੀਕੇ ਨਾਲ ਇਹ ਕੰਬਲ ਆਪਣਾ ਧੋ ਹੋ ਜਾਣਾ ਏ। ਦੇਖੋ ਹੁਣ ਇਹ ਕਿੰਨੀ ਜ਼ਿਆਦਾ ਮੈਲ ਨਿਕਲੀ ਹੈ ਇਹਦੇ ਵਿੱਚੋਂ, ਕੰਬਲ ਵਿੱਚੋਂ। ਤੇ ਇੱਧਰ ਆਪਾਂ ਨੇ ਸਾਫ਼ ਪਾਣੀ ਪਾ ਦਿੱਤਾ ਹੈ ਤੇ ਦੂਜੇ ਪਾਸੇ ਨਾ ਸਰਫ ਵਾਲਾ ਪਾਣੀ ਨਿਕਲ ਰਿਹਾ ਹੈ। ਕੋਈ ਐ ਨਹੀਂ ਹੈਗਾ ਵੀ ਇਹਨੂੰ ਕੱਢ ਕੇ ਆਪਾਂ ਟਾਪੇ ਦੇ ਵਿੱਚ ਪਾਉਣਾ ਹੈ, ਵੀ ਉਹਦੇ ਵਿੱਚ ਫੇਰ ਆਪਾਂ ਨੇ ਨਿਚੋੜਨਾ ਹੈ। ਇਹ ਮਸ਼ੀਨ ਦੇ ਵਿੱਚ ਤੁਹਾਨੂੰ ਨਾ ਧੋ ਕੇ ਦਿਖਾਵਾਂਗੇ ਕੰਬਲ। ਬਸ ਤੁਸੀਂ ਨਾ ਸਿੱਧਾ ਤਾਰ ਤੇ ਸੁੱਕਣਾ ਪਾ ਦੇਣਾ ਹੈ ਕੰਬਲ। ਚਲੋ ਜੀ, ਆਪਾਂ ਨੇ ਨਾ ਦੋ ਪਾਣੀਆਂ ਦੇ ਵਿੱਚ ਨੂੰ ਕੰਬਲ ਨੂੰ ਐ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਪਾਣੀ ਹੁਣ ਨਾ ਐਨ ਪੂਰਾ ਸਾਫ਼ ਹੈ, ਬਿਲਕੁਲ ਵੀ ਇਹਦੇ ਵਿੱਚ ਸਰਫ ਨਹੀਂ ਹੈਗੀ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਚਲੋ, ਆਪਾਂ ਨੇ ਬਿਲਕੁਲ ਵੀ ਹੱਥ ਨਹੀਂ ਲਾਇਆ ਹੈਗਾ ਵੀ ਉਹਨੂੰ ਨਿਚੋੜੋ, ਉਹਨੂੰ ਬਾਹਰ ਕੱਢੋ, ਸਾਰਾ ਕੁਝ ਆਪਾਂ ਨੇ ਨਾ ਮਸ਼ੀਨ ਦੇ ਵਿੱਚ ਪਹਿਲਾਂ ਸਰਫ ਵਾਲਾ ਪਾਣੀ ਕੱਢ ਕੇ ਨਾ ਦੋ ਵਾਰੀ ਪਾਣੀ ਸਾਫ਼ ਪਾ ਦਿੱਤਾ ਹੈ। ਦੇਖੋ ਹੁਣ ਐਨ ਪਾਣੀ ਬਹੁਤ ਸਾਫ਼ ਹੈ ਤੇ ਆਪਾਂ ਤੁਹਾਨੂੰ ਪਾਣੀ ਬੰਦ ਕਰਕੇ ਦਿਖਾਉਨੇ ਆ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਹੁਣ ਆਪਾਂ ਨੇ ਇਹਦਾ ਨਾ ਪਾਣੀ ਨਾ ਜਿਹੜਾ ਆਹ ਸਾਫ਼ ਪਾਣੀ ਹੈ, ਇਹਨੂੰ ਵੀ ਹੁਣ ਆਪਾਂ ਨੇ ਬਾਹਰ ਕੱਢ ਦੇਣਾ ਹੈ।
ਸਾਫ਼ ਪਾਣੀ ਕਰਕੇ ਨਾ ਬਸ ਇਹਦੇ ਵਿੱਚ ਇਹਨੇ ਕੰਬਲ ਨੇ ਇੰਨੀ ਜ਼ਿਆਦਾ ਚੰਗੀ ਤਰ੍ਹਾਂ ਸੁੱਕ ਜਾਣਾ ਨਾ, ਦੂਜੇ ਪਾਸੇ ਤੁਹਾਨੂੰ ਕੰਬਲ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਣੀ ਹੈਗੀ। ਇਹ ਭਾਰੀ ਕੰਬਲ ਆ, ਫਿਰ ਦੂਜੇ ਪਾਸੇ ਪਾਉਣ ਨਾਲ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਨਾ ਚੰਗੇ ਸੌਖੇ ਤਰੀਕੇ ਨਾਲ ਕੰਬਲ ਸੁਕਾ ਕੇ ਦਿਖਾਵਾਂਗੇ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਕੰਬਲ ਸੁਕਾ ਕੇ ਨਾ ਬਸ ਤੁਰੰਤ ਤਾਰ ਦੇ ਉੱਪਰ ਪਾ ਦਿਓ, ਬਹੁਤ ਹੀ ਸੌਖੇ ਤਰੀਕੇ ਨਾਲ। ਚਾਹੇ ਤੁਹਾਡੇ ਘਰ ਦੇ ਵਿੱਚ ਜਿੰਨੇ ਮਰਜ਼ੀ ਨਾ ਭਾਰੀ ਤੋਂ ਭਾਰੀ ਕੰਬਲ ਹੋਣਗੇ, ਬਸ ਇਸ ਤਰੀਕੇ ਨਾਲ ਤੁਸੀਂ ਧੋ ਕੇ ਜ਼ਰੂਰ ਵੇਖਿਓ। ਮਿੰਟਾਂ ਸਕਿੰਟਾਂ ਦੇ ਵਿੱਚ ਕੰਬਲ ਜਿੰਨੇ ਮਰਜ਼ੀ ਹੋਵੇ ਤੁਸੀਂ ਧੋ ਸਕਦੇ ਹੋ। ਦੇਖੋ ਜੀ, ਮੈਂ ਤਾਂ ਬਹੁਤ ਛੇਤੀ ਕੰਬਲ ਧੋ ਕੇ ਸੁੱਕਣਾ ਪਾ ਦੇਣਾ ਹੁਣ। ਦੇਖੋ ਹੁਣ ਸਾਫ਼ ਪਾਣੀ ਹੈ, ਨਾਲੇ ਤਾਂ ਪਾਣੀ ਨਿਕਲ ਜਾਣਾ ਹੈ, ਨਾਲੇ ਕੰਬਲ ਦੇ ਆਟੋਮੈਟਿਕ ਵਿੱਚ ਸੁੱਕ ਜਾਣਾ। ਨਹੀਂ ਤਾਂ ਜਦੋਂ ਆਪਾਂ ਨਾ ਪਾਣੀ ਦੇ ਵਿੱਚੋਂ ਕੰਬਲ ਕੱਢਦੇ ਆ ਨਾ, ਇੰਨਾ ਜ਼ਿਆਦਾ ਭਾਰੀ ਹੋ ਜਾਂਦਾ ਨਾ, ਬਹੁਤ ਕੱਢਣਾ ਦੂਜੇ ਪਾਸੇ ਫਿਰ ਨਿਚੋੜਨਾ ਪੈਂਦਾ। ਕੋਈ ਮੰਜੇ ਤੇ ਪਾਉਣੀਆਂ ਮੇਰੀਆਂ ਭੈਣਾਂ, ਬਹੁਤ ਵੇਲਣ ਵੇਲਣੇ ਪੈਂਦੇ ਆ। ਦੇਖੋ ਜੀ, ਇਹ ਬਹੁਤ ਸੌਖਾ ਤਰੀਕਾ ਏ। ਬਸ ਇਸ ਤਰ੍ਹਾਂ ਖੜ੍ਹ ਜਾਓ ਮਸ਼ੀਨ ਦੇ ਕੋਲ, ਸਾਰਾ ਕੁਝ ਨਾ ਮਸ਼ੀਨ ਨੇ ਹੀ ਕੰਮ ਕਰਨਾ ਹੈ, ਤੁਹਾਨੂੰ ਬਿਲਕੁਲ ਵੀ ਹੱਥ ਲਾਉਣ ਦੀ ਲੋੜ ਨਹੀਂ ਹੈਗੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਕੰਬਲ ਧੋ ਸਕਦੇ। ਕੋਈ ਦਰੀ ਹੋਵੇ, ਦਰੀਆਂ ਵੀ ਤੁਸੀਂ ਇਸ ਤਰ੍ਹਾਂ ਹੀ ਧੋ ਸਕਦੇ ਹੋ। ਸਾਰਾ ਪਾਣੀ ਨਾ ਚੰਗੀ ਤਰ੍ਹਾਂ ਨਿਕਲ ਗਿਆ ਏ ਤੇ ਹੁਣ ਇਹ ਦੇਖੋ ਮਸ਼ੀਨ ਦੇ ਆਪਣੇ ਆਪ ਇਹ ਨਾ ਨਿਚੋੜ ਹੁੰਦਾ ਹੈ ਕੰਬਲ, ਤੇ ਜਦ ਇਹਨੇ ਚੰਗੀ ਤਰ੍ਹਾਂ ਸੁੱਕ ਜਾਣਾ, ਬਸ ਆਪਾਂ ਨੇ ਨਾ ਇਹਨੂੰ ਤਾਰ ਤੇ ਸੁੱਕਣਾ ਪਾ ਦੇਣਾ ਹੈ। ਕੋਈ ਨਿਚੋੜਨ ਦੀ ਲੋੜ ਨਹੀਂ ਹੈਗੀ, ਕੋਈ ਦੂਜੇ ਪਾਸੇ ਪਾਉਣੇ ਦੀ ਲੋੜ ਨਹੀਂ ਹੈਗੀ, ਸਾਰਾ ਕੰਮ ਇੱਕ ਪਾਸੇ ਹੀ ਹੋ ਗਿਆ ਸਾਰਾ। ਚਲੋ ਜੀ, ਹੁਣ ਆਪਣਾ ਕੰਬਲ ਨਾ ਚੰਗੀ ਤਰ੍ਹਾਂ ਸੁੱਕ ਕੇ ਹੋ ਗਿਆ ਤਿਆਰ, ਤੇ ਹੁਣ ਆਪਾਂ ਮਸ਼ੀਨ ਨੂੰ ਕਰ ਦਿੰਨੇ ਆ ਬੰਦ। ਬਸ ਤੁਸੀਂ ਨਾ ਬਿਨਾਂ ਹੱਥ ਲਾਏ ਦੇ ਨਾ ਕੰਬਲ ਇਸ ਤਰ੍ਹਾਂ ਧੋ ਸਕਦੇ ਹੋ। ਦੇਖੋ ਸਾਰਾ ਪਾਣੀ ਨੁੱਚੜ ਕੇ ਨਾ ਆਪਣਾ ਜਿਹੜਾ ਕੰਬਲ ਹੈ ਐਨ ਸੁੱਕਾ ਸੁੱਕਾ ਜਿਹਾ ਹੋ ਗਿਆ। ਚਲੋ ਹੁਣ ਆਪਾਂ ਇਹਨੂੰ ਨਾ ਤਾਰ ਦੇ ਉੱਪਰ ਸੁੱਕਣਾ ਪਾ ਦਿੰਨੇ ਆ। ਚਲੋ ਜੀ, ਇੰਨੀ ਇੰਨੀ ਜ਼ਿਆਦਾ ਧੁੱਪ ਪੈਣ ਲੱਗ ਗਈ ਨਾ, ਇੱਧਰ ਆਪਾਂ ਨੇ ਸਵੇਰੇ ਕਣਕ ਧੋ ਕੇ ਵੀ ਸੁੱਕਣੇ ਪਾ ਦਿੱਤੀ ਹੈ, ਤੇ ਹੁਣ ਇੰਨੀ ਤੇਜ਼ ਧੁੱਪ ਹੈ ਨਾ, ਹੁਣ ਤਾਂ ਬਹੁਤ ਤੇਜ਼ ਧੁੱਪਾਂ ਪੈਣ ਲੱਗ ਗਈ। ਹੁਣ ਚੇਤ ਮਹੀਨਾ ਚੱਲਦਾ ਨਾ, ਕੱਪੜੇ ਵੀ ਦੇ ਆਪਾਂ ਨੇ ਸਵੇਰੇ ਧੋ ਕੇ ਸੁੱਕਣੇ ਪਾਏ ਤੇ ਇਹ ਵੀ ਐਨ ਚੰਗੀ ਤਰ੍ਹਾਂ ਸੁੱਕ ਗਏ। ਚਲੋ ਜੀ, ਹੁਣ ਪੱਖਿਆਂ ਦੀ ਮੌਸਮ ਆ ਗਈ, ਹੁਣ ਪੱਖਿਆਂ ਤੋਂ ਬਿਨਾਂ ਤਾਂ ਬਿਲਕੁਲ ਵੀ ਨਹੀਂ ਬੈਠ ਹੁੰਦਾ ਹੈਗਾ। ਦੇਖੋ ਚਲੋ ਜੀ, ਹੁਣ ਆਪਾਂ ਕੰਬਲ ਪਾ ਦਿੰਦੇ ਹਾਂ ਸੁੱਕਣਾ, ਤੇ ਹੁਣ ਤੇਜ਼ ਹੈਗੀ ਧੁੱਪਾਂ ਤੇ ਕੰਬਲ ਨੇ ਹੁਣ ਛੇਤੀ ਉਹ ਸੁੱਕ ਜਾਣਾ ਹੈ। ਚਲੋ ਜੀ, ਆਪਾਂ ਨੇ ਨਾ ਕੰਬਲ ਹੁਣ ਧੋ ਕੇ ਚੰਗੀ ਤਰ੍ਹਾਂ ਸੁੱਕਣਾ ਪਾ ਦਿੱਤਾ ਏ। ਦੇਖੋ ਪਾਉਣ ਲੱਗੇ ਵੀ ਐਂ ਨਹੀਂ ਹੈਗਾ ਵੀ ਨਾਲ ਚੁਕਾਓ, ਇਕੱਲਾ ਹੀ ਬੰਦੇ ਨੇ ਸੁੱਕਣਾ ਪਾ ਦਿੱਤਾ ਏ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੰਬਲ ਧੋ ਕੇ ਸੁੱਕਣੇ ਪਾ ਸਕਦੇ ਆ। ਚਲੋ ਜੀ, ਹੁਣ ਧੁੱਪ ਬਹੁਤ ਜ਼ਿਆਦਾ ਹੈ ਤੇ ਇੱਥੇ ਖੜ੍ਹਨਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਚਲੋ ਹੁਣ ਆਪਾਂ ਵੀਡੀਓ the and ਹੁਣ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।